ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਦੁਨੀਆ ਦੀ ਕੋਈ ਤਾਕਤ, ਇੱਕ ਸੌ ਇੱਕ ਪਰਸੈਂਟ ਮੈਂ ਤੁਹਾਨੂੰ ਕਹਿ ਦਿੰਦਾ, ਡੇਰੇ 'ਚ ਖੜਾ ਹੈ, ਦੁਨੀਆ ਦੀ ਕੋਈ ਤਾਕਤ, ਪੰਜਾਬ ਦਾ ਕੋਈ ਲੀਡਰ, ਖੱਬੇ ਸੱਜੇ ਕੋਈ ਕੁਛ ਮਰਜ਼ੀ ਰੋਲਾ ਪਾ ਜਾਵੇ, ਏਥੋਂ ਇਲੈਕਸ਼ਨ ਕਾਂਗਰਸ ਪਾਰਟੀ ਵੱਲ ਤੇ ਬਰਿੰਦਰ ਢਿੱਲੋ ਨੇ ਹੀ ਲੜਨਾ ਹੈ। ਮਾਈ ਜੀ ਨਾਲ ਗੱਲ ਹੋਈ ਸੀਗੀ, ਸਾਡੇ ਹਲਕਾ ਇੰਚਾਰਜ ਬਰਿੰਦਰ ਸਿੰਘ ਢਿੱਲੋ ਜੀ, ਉਹਨਾਂ ਨੇ ਅੱਜ ਮੇਰੀ ਸਵੇਰਾਂ ਵੀ ਗੱਲ ਹੋਈ ਸੀਗੀ, ਅਚਨਚੇਤ ਜਿਹੜਾ ਉਹਨਾਂ ਨੂੰ ਦਿੱਲੀ ਜਾਣਾ ਪਿਆ, ਜਿਸ ਕਰਕੇ ਉਹ ਆ ਨਹੀਂ ਸਕੇ। ਮੈਂ ਪਹਿਲਾਂ ਵੀ ਉਹਨਾਂ ਨੂੰ ਸੁਨੇਹਾ ਲਾਇਆ ਸੀ, ਉਹਨਾਂ ਨੇ ਇੱਕ ਸੌ ਇੱਕ ਪਰਸੈਂਟ ਜਿਹੜਾ ਹੈ ਉਹ ਆਉਣਾ ਸੀਗਾ। ਅੱਜ ਉਹ ਸਵਾ ਸੱਤ ਵਜੇ ਦੀ ਜਿਹੜੀ ਟ੍ਰੇਨ ਹੈ ਦਿੱਲੀ ਤੋਂ ਬੈਠਣਾ ਹੈ। ਸੋ ਮਾਈ ਜੀ, ਇੱਕ ਜਾਂ ਦੋ ਦਿਨ ਜਾਂ ਸਵੇਰੇ ਹੀ, ਜਿੱਦਾਂ ਹੀ ਉਹ ਆਪਣੇ ਘਰ ਪੁੱਜੂਗੇ, ਘਰ ਤੋਂ ਪਹਿਲਾਂ ਜੇ ਕਿਤੇ ਜਾਣਗੇ ਤਾਂ ਇਸ ਡੇਰੇ 'ਚ ਆਣਗੇ। ਔਰ ਜੋ ਵੀ ਉਹਨਾਂ ਦਾ ਸੁਨੇਹਾ ਹੈ, ਜੋ ਤੁਸੀਂ ਸਾਨੂੰ ਸੇਵਾ ਲਾਣੀ ਹੈ, ਜੋ ਤੁਸੀਂ ਸੇਵਾ ਹੈ ਉਹ ਸਾਨੂੰ ਜਾਂ ਮੋਨੂ ਦੱਸ ਦਵੇ ਜਾਂ ਕੋਈ ਵੀ ਆ ਕੇ ਦੱਸ ਦਵੇ, ਉਹ ਜਿਹੜੀ ਸੇਵਾ ਹੈ ਉਹ ਸਿਰ ਮੱਥੇ ਹੋਊਗੀ। ਔਰ ਤੁਸੀਂ ਜੋ ਵੀ ਸਾਡੇ ਲਈ ਕੋਈ ਹੁਕਮ ਲਾਊਗੇ, ਉਹ ਅਸੀਂ ਜ਼ਰੂਰ ਜਿਹੜਾ ਹੈ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਮੈਂ ਅੱਜ ਇਸ ਬਰਸੀ ਤੇ ਇਕੱਠੇ ਹੋਏ ਕੋਈ ਸਿਆਸੀ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸਿਆਸਤ ਵਾਲੀਆਂ ਗੱਲਾਂ ਤੋਂ ਮੈਂ ਥੋੜ੍ਹਾ ਦੂਰੇ ਰਹਿੰਦਾ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਦੁਨੀਆ ਦੀ ਕੋਈ ਤਾਕਤ, ਇੱਕ ਸੌ ਇੱਕ ਪਰਸੈਂਟ ਮੈਂ ਤੁਹਾਨੂੰ ਕਹਿ ਦਿੰਦਾ, ਡੇਰੇ 'ਚ ਖੜਾ ਹੈ, ਦੁਨੀਆ ਦੀ ਕੋਈ ਤਾਕਤ, ਪੰਜਾਬ ਦਾ ਕੋਈ ਲੀਡਰ, ਖੱਬੇ ਸੱਜੇ ਕੋਈ ਕੁਛ ਮਰਜ਼ੀ ਰੋਲਾ ਪਾ ਜਾਵੇ, ਏਥੋਂ ਇਲੈਕਸ਼ਨ ਕਾਂਗਰਸ ਪਾਰਟੀ ਵੱਲ ਤੇ ਬਰਿੰਦਰ ਢਿੱਲੋ ਨੇ ਹੀ ਲੜਨਾ ਹੈ। ਬਸ ਇੰਨੀ ਬੇਨਤੀ ਕਰਦਾ।